ਕੀ ਹਾਲ ਆ ਬਈ ਸਾਰੇ ਭਰਾਵਾਂ ਦਾ? ਹੋਰ ਠੀਕ ਆ? ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੈਸੇ ਤਾਂ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਪਿੰਡ ਮਿੱਠੜੀ, ਜ਼ਿਲ੍ਹਾ ਸਰਸਾ, ਡੱਬਵਾਲੀ ਤੋਂ ਸਰਸਾ ਰੋਡ ਤੇ ਹਰ ਸ਼ਨੀਵਾਰ ਬੱਕਰੀਆਂ ਦਾ ਮੇਲਾ ਲੱਗਦਾ। ਉਹ ਮੇਲਾ ਇਸ ਵਾਰ ਵੀ ਲੱਗਿਆ। ਅੱਜ ਤਰੀਕ ਚੌਵੀ ਅੱਠ ਦੋ ਹਜ਼ਾਰ ਚੌਵੀ, ਦਿਨ ਸ਼ਨੀਵਾਰ ਹੈ। ਅੱਜ ਮੇਲਾ ਲੱਗਿਆ ਹੋਇਆ, ਬਹੁਤ ਭਰਿਆ ਹੋਇਆ ਮੇਲਾ ਤੇ ਮੇਲੇ 'ਚ ਬਹੁਤ ਸੋਹਣੇ ਸੋਹਣੇ ਜਾਨਵਰ ਆਏ ਆ, ਤੁਹਾਨੂੰ ਦਿਖਾਉਣੇ ਆ ਬਾਈ। ਇੱਧਰ ਆ ਬਰਬਰੀਆਂ ਮਿਕਸ ਬਰੀਡ ਜੀ ਚ ਹੈਗੀਆਂ ਸਾਰੀਆਂ, ਕੁਛ ਦੇਸੀ ਹੈਗੀਆਂ ਤੇ ਕੁਛ ਇੱਧਰ ਆ ਬੱਕਰੇ ਖੜੇ ਆ। ਖੱਸੀ ਹੈ ਕਿ ਆਂਡੂ ਆ ਇਹ? ਖੱਸੀ ਹੈ ਕਿ ਆਂਡੂ ਆ ਇਹ? ਪਤਾ ਨਹੀਂ, ਮੁੰਡੇ ਨੂੰ ਪਤਾ ਖੱਸੀ ਹੈ ਕਿ ਆਂਡੂ ਹੈ। ਆ ਬਹੁਤ ਸੋਹਣੀ ਕਾਲੇ ਰੰਗ ਦੀ ਜੈਡ ਬਲੈਕ ਪੱਠ ਖੜੀ ਆ, ਬਹੁਤ ਹੀ ਸੋਹਣੀ ਜਿੰਨੀ ਕਹਿ ਦਿਓ ਮੇਲੇ ਚ ਆਈ ਆ। ਕੁਛ ਜਾਨਵਰ ਉੱਧਰ ਖੜੇ ਆ ਪਰੇ ਫਿਰਦੇ ਆ। ਹੋਰ ਕੀ?
ਠੀਕ ਨਾ ਲੈਣਾ।
ਹਾਂ, ਲੈ ਲਾ, ਲੈ ਲਾ, ਲੈ ਲੈ, ਵਧੀਆ ਹੋ ਗਿਆ। ਇੱਥੇ ਆ ਬਾਈ, ਆ ਬਰਬਰੀਆਂ ਆਈਆਂ, ਬਹੁਤ ਸੋਹਣੀਆਂ ਬਰਬਰੀਆਂ ਆਈਆਂ ਹੋਈਆਂ। ਆ ਬੱਕਰੀ ਆਈ ਆ ਬਹੁਤ ਚੰਗੀ ਮੇਲੇ 'ਚ, ਮੱਖੀ ਚੀਨੀ। ਇਹ ਬੱਕਰੀ ਵਿਕ ਗਈ, ਐ ਨਹੀਂ ਪਤਾ ਕਿੰਨੇ ਪੈਸਿਆਂ ਦੀ ਵਿਕੀ ਆ। ਬਹੁਤ ਚੰਗੀ ਬੱਕਰੀ ਆ ਇਹ। ਇੱਧਰ ਆ ਬਰਬਰੀਆਂ ਬੈਠੀਆਂ, ਹੋਰ ਦਿਖਾਉਣੇ ਆ ਮੇਲੇ 'ਚ। ਬਾਕੀ ਆਇਆ ਕਰੋ ਬਾਈ ਸਾਰੇ ਮੇਲੇ 'ਚ। ਮੇਲੇ 'ਚ ਬਹੁਤ ਸੋਹਣੇ ਸੋਹਣੇ ਜਾਨਵਰ ਆਉਂਦੇ ਆ, ਭਾਅ 'ਚ ਮਿਲ ਜਾਂਦੇ ਆ ਜਾਨਵਰ। ਵੇਚਣ ਵਾਲਿਆਂ ਨੂੰ ਵੀ ਵਧੀਆ ਮੁੱਲ ਮਿਲਦਾ ਤੇ ਖਰੀਦਣ ਵਾਲਿਆਂ ਨੂੰ ਵੀ ਵਧੀਆ ਭਾਅ 'ਚ ਮਿਲ ਜਾਂਦੇ ਆ। ਬਾਕੀ ਆਪਾਂ ਆਉਣ ਵਾਲੇ ਟਾਈਮ 'ਚ ਦੁੱਧ ਚਵਾਈ ਦਾ ਮੇਲਾ ਕਰਾ ਰਹੇ ਹਾਂ ਬਾਈ। ਦੁੱਧ ਚਵਾਈ ਦੇ ਮੇਲੇ 'ਚ ਪਹਿਲੇ ਨੰਬਰ 'ਤੇ ਆਉਣ ਵਾਲੀ ਬੱਕਰੀ ਨੂੰ ਆਲਟੋ ਕਾਰ ਦੇਵਾਂਗੇ ਬਾਈ। ਪਹਿਲੇ ਨੰਬਰ 'ਤੇ ਆਉਣ ਵਾਲੀ ਬੱਕਰੀ ਨੂੰ ਆਲਟੋ ਕਾਰ ਦੇਵਾਂਗੇ। ਆ ਵੇਖੋ, ਬਹੁਤ ਸੋਹਣੀਆਂ ਸੋਹਣੀ ਬੱਕਰੀ ਹੈ ਬਰਬਰੀ, ਬਹੁਤ ਹੀ ਵਧੀਆ ਕੁਆਲਿਟੀ 'ਚ ਹੈ। ਤੇ ਪਹਿਲੇ ਨੰਬਰ 'ਤੇ ਆਉਣ ਵਾਲੀ ਬੱਕਰੀ ਨੂੰ ਆਲਟੋ ਕਾਰ, ਦੂਜੇ ਨੰਬਰ 'ਤੇ ਆਉਣ ਵਾਲੀ ਨੂੰ ਦੇਵਾਂਗੇ ਮੋਟਰਸਾਈਕਲ। ਤੇ ਬਾਕੀ ਅੱਡੋ ਅੱਡ ਬਿਰਵੇ ਪਾਏ ਹੋਏ ਆ ਇਨਾਮਾਂ ਦੇ, ਤੇ ਸਾਰੇ ਪਹੁੰਚੋ ਤੇ ਬੱਕਰਿਆਂ, ਵੱਡੇ ਬੱਕਰਿਆਂ ਦਾ ਭਾਰ ਵੀ ਤੋਲਿਆ ਜਾਊਗਾ। ਜਿਹੜਾ ਪਹਿਲੇ ਨੰਬਰ 'ਤੇ ਬੱਕਰਾ ਆਊਗਾ ਉਸ ਨੂੰ ਫਰਿੱਜ ਦਿੱਤੀ ਜਾਊਗੀ। ਤੇ ਬਾਕੀ ਹੋਰ ਇਨਾਮਾਂ ਦੇ ਬਿਰਵੇ ਅੱਡੋ ਅੱਡ।
ਦੇਖ ਬਾਈ ਗੁਰਦਾਸ, ਦਵਾ ਯਾਰ ਬੱਕਰੀ।
ਬਹੁਤ ਸੋਹਣੀ ਆ ਬਰਬਰੀ। ਲੈ ਲਈ ਬਾਈ ਇਹ?
ਕਿੱਥੇ ਲੈ ਲਈ ਬਾਈ ਯਾਰ?
ਕੀ ਕਹਿੰਦਾ ਬਾਈ?
ਬਾਈ ਬਾਈ ਹਜ਼ਾਰ ਰੁਪਏ ਕਹਿੰਦਾ, ਪੰਦਰਾਂ ਇਹਨਾਂ ਦੀ ਹੈ।
ਕਿਹੜੇ ਬਾਈ ਦੀ ਆ ਬੱਕਰੀ? ਅੱਛਾ, ਬਾਈ ਦੀ ਹੈਗੀ। ਤੇਰੀ ਹੈ ਬਾਈ? ਕੀ ਮੰਗਦਾ ਬਾਈ ਤੂੰ? ਕੀ ਲਾਇਆ ਬਾਈ?
ਪੰਦਰਾਂ ਹਜ਼ਾਰ ਰੁਪਏ ਲਾਤਾ।
ਪੰਦਰਾਂ ਜੇ ਚਲੋ ਯਾਰ, ਹਾਂ ਧਰਮੇ ਕਰਾ ਦੇ ਸੌਦਾ ਯਾਰ, ਕਰਾ ਦੇ ਸੌਦਾ। ਆ ਬਰਬਰੀ ਬੱਕਰੀ ਹੈ, ਗੱਭਣ ਹੈ ਬੱਕਰੀ ਬਾਈ, ਬਾਈ ਹਜ਼ਾਰ ਰੁਪਈਆ ਮੰਗਦੇ ਆ ਇਹਦਾ ਤੇ ਬਾਈ ਨੇ ਪੰਦਰਾਂ ਹਜ਼ਾਰ ਰੁਪਈਆ ਲਾਇਆ। ਦੇਖੋ ਕਿੱਥੇ ਸੌਦਾ ਹੁੰਦਾ ਤੇ ਦੇਖਦੇ ਆ।
ਕਾਲੇ ਵਾਲੀ ਜਾਊ।
ਕਰਾ ਦੇ ਧਰਮਿਆਂ ਸੌਦਾ ਬਾਈ ਦਾ।
ਇੰਨੇ ਬੰਦੇ ਖੜੇ ਆ ਪੰਚਾਇਤ ਨਾਲ, ਬਾਹਰ ਦੂਰ ਦੇ ਕੇ ਨਹੀਂ ਜਾਣਾ।
ਕੋਈ ਬੰਦਾ ਕਹਿ ਦੇ ਯਾਰ ਕਿਰਪਾ।
ਕੋਈ ਬੰਦੇ ਤੂੰ ਖਵਾ ਦੇ ਵੀ ਕੱਟ ਲਾ ਤੇ ਤਾਂ ਪੈਸੇ।
ਕਿਸੇ ਬੰਦੇ
ਬਾਈ ਨੂੰ ਪੁੱਛ ਲੈ ਕਿੰਨੇ ਦੇਣੀ ਹੈ ਬਾਈ, ਲਾਸਟ ਕਿੰਨੇ ਦੇਣੀ ਹੈ?
ਲਾਟ ਕਹਦੇ, ਲਾਟ ਨੇੜੇ ਕਰ ਲਾਟ ਨੇੜੇ ਗੱਲ ਕਹਦੇ ਜਮਾ।
ਪੱਚੀ ਮੰਗਿਆ ਸੀ ਬਾਈ, ਕਹਿੰਦੇ ਜੀ।
ਅੱਛਾ ਕੰਮ ਬਾਈ ਵਾਲਾ ਤਾਂ।
ਮੈਂ ਤੈਨੂੰ ਗੱਲ ਦੱਸਾਂ, ਇਹਨੂੰ ਪੁੱਛਿਆ ਨਾ ਪਛਾਇਆ ਨਾ, ਮੇਰੀ ਗੱਲ ਸੁਣਦਾ, ਸੋਲਾਂ ਹਜ਼ਾਰ ਦਵਾ ਦਿੰਦਾ।
ਉਹ ਨਹੀਂ ਉਹ ਬਾਈ।
ਇਹਨੇ ਜੇ ਇਹਨੇ ਕੀ ਆਖਣਾ ਯਾਰ ਤੈਨੂੰ ਕਹਾ।
ਫੜ ਲਾ ਬਾਈ, ਵਧੀਆ ਰੁਪਈਏ ਫੜ ਲਾ, ਬਹੁਤ ਵਧੀਆ।
ਕਿਉਂ ਬਈ ਗਲਤ ਆਖਿਆ ਮੈਂ?
Thank you. ਆ ਦੇਖੋ ਗੁਲਾਬੀ ਚਮੜੀ, ਬਹੁਤ ਸੋਹਣੇ ਬੱਚੇ ਆਏ ਆ।
ਗਲਤ ਆਖਿਆ ਚਮਕੌਰ? ਸੋਲਾਂ ਹਜ਼ਾਰ ਇਹਨੇ ਪੰਦਰਾਂ ਕਹੇ, ਮੈਂ ਸੋਲਾਂ ਕਹਿਤਾ, ਮੈਂ ਕਿਹਾ ਫੜ ਲੈ ਆ ਪਰਚੀ ਕਰਾ ਦੂੰ, ਸੋਲਾਂ ਦੇ ਦੂੰਗਾ।
ਇਧਰ ਸੌਦਾ ਹੋਈ ਜਾਂਦਾ ਬਰਬਰੀ ਦਾ। ਸੋਲਾਂ ਹਜ਼ਾਰ ਕਹਿਤਾ ਬਾਈ ਨੇ ਤੇ ਪਰ ਉਹ ਬੰਦਾ
ਕੀ ਹੋਊਗਾ ਫਿਰ? ਹੋਊਗਾ ਕੀ? ਲਾਟ ਲਾਟ ਤਾਂ ਬਹੁਤ ਦੂਰ ਪਈ ਹੈ।
ਬਹੁਤ ਚੰਗੀ ਬੱਕਰੀ ਆਈ ਹੈ, ਬਹੁਤ ਹੀ ਚੰਗੀ ਜਿੰਨੀ ਕਹਦੇ ਬਾਈ।
ਨਹੀਂ ਮਾਰਦਾ ਮਾਰਦਾ ਨਹੀਂ, ਵੈਸੇ ਕਰੀਏ ਉੱਤੇ ਵੜਦੇ ਇਹਦੇ ਨਾਲ।
ਜਮਾ ਚਿੱਟੀ ਹੈ, ਸਫੇਦ, ਤੇ ਸੌਦਾ ਨੇੜੇ ਹੀ ਆ, ਹੋ ਜੂ ਸੌਦਾ ਖੈਰ। ਬਾਕੀ ਆਪਾਂ ਹੋਰ ਮੇਲਾ ਦਿਖਾਉਣੇ ਆ ਬਾਈ ਤੁਹਾਨੂੰ। ਇਹ ਸੌਦਾ ਹਜੇ ਲੰਮਾ ਪੈ ਗਿਆ, ਢਿੱਲਾ ਪੈ ਗਿਆ। ਤੇ ਅੱਗੇ ਆਹ ਵੇਖੋ, ਬਹੁਤ ਸੋਹਣਾ ਬੱਚਾ ਖੜਾ ਗੁਲਾਬੀ ਚਮੜੀ 'ਚ। ਪੱਠ ਹੈ ਕਿ ਬੱਕਰਾ ਇਹ ਬਾਈ?
ਰਾਤ ਲਈ।
ਆ ਗਿਆ। ਪੱਠ ਹੈ ਕਿ ਬੱਕਰਾ ਬਾਈ? ਬੱਕਰਾ ਹੈ, ਬਹੁਤ ਸੋਹਣਾ ਬੱਕਰਾ। ਆ ਗਿਆ, ਆ ਗਿਆ, ਆ ਗਿਆ। ਆ ਦੇਖਦੇ ਆ ਬਾਈ, ਸਾਰੇ ਬੱਚੇ ਖੱਸੀ ਬੱਚੇ ਲੈ ਕੇ ਆਇਆ। ਪੁੱਛਦੇ ਆ ਕਿੰਨੇ ਲੈ ਕੇ ਆਇਆ ਸੀ ਬਾਈ ਤੇ ਕਿੰਨੇ। ਕਾਫੀ ਚਿਰ ਦਾ ਇੱਥੇ ਰਾਸ ਜਾ ਹੋ ਰਿਹਾ ਤੇ ਕਾਫੀ ਜਾਨਵਰ ਵੇਚਤੇ ਬਾਈ ਨੇ।
ਚੱਲ ਯਾਰ, ਇੱਕੋ ਹੀ ਗੱਲ ਆ ਹੁਣ, ਜਾਂ ਤਾਂ ਇਹ ਕਰਾਂ ਕੁਛ ਕਿ ਨਾ?
ਨਾ ਨਾ ਨਾ, ਰੱਬ ਤੋਂ ਰਹਿਣ ਦੇ ਯਾਰ, ਨਹੀਂ ਕਰਨਾ ਯਾਰ, ਬਸ ਆਪੇ ਦੇ ਦੂਗਾ ਯਾਰ। ਮੈਂ ਕਹਿੰਦਾ ਮੈਂ ਲੈਣੀ ਨਹੀਂ। ਥੱਲੇ ਉਤਰੂੰਗਾ ਤਾਂ ਫਿਰ ਪਰੇ ਭੱਜ ਜਾਣਗੇ, ਥੱਲੇ ਉਤਰਨਗੇ ਪਰੇ ਭੱਜਣਗੇ, ਦੇਖ ਲੈ ਤੂੰ।
ਤੁਸੀਂ ਗੱਲ ਹੋਰ ਹੈ ਤੇ ਤੁਸੀਂ ਸਾਰੇ ਲੋਕ ਖੜੇ ਤਾਂ ਕਰਕੇ ਤਾਂ ਪੰਗਾ ਹੋ ਗਿਆ।
ਹੂੰ
ਹਾਂ, ਮੈਂ ਉਤਰ ਜਾ ਫਿਰ।
ਹੋਰ ਪੰਗਾ ਤਾਂ ਕਰੇ ਅਸਲ ਜੇ ਤੁਸੀਂ ਖੜੇ ਸ਼ਰਤ ਨਾਲ ਤੇ ਸਾਰੇ ਆਜਾ, ਬੀੜੀ ਪੀਵਾਂਗੇ ਫਿਰ ਚੜ ਜੀਏ, ਆਜਾ।
ਠੀਕ ਹੈ ਬਾਈ। ਹੂੰ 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 ਹੂੰ।
ਉਹਨਾਂ ਨੂੰ ਏਡੇ ਏਡੇ ਸਤਾਰਾਂ ਹਜ਼ਾਰ ਦੇ ਦੇ।
ਆ ਬਾਈ ਕਾਫੀ ਜਾਨਵਰ ਲੈ ਕੇ ਆਇਆ ਸੀ, ਭਰ ਕੇ ਲੈ ਕੇ ਆਇਆ ਸੀ ਹੱਥੀ। ਮੇਰੇ ਖਿਆਲ ਚੋਂ ਪੰਜ ਸੱਤ ਜਾਨਵਰ ਹੀ ਰਹਿ ਗਏ, ਸਾਰੇ ਸੇਲ ਹੋ ਗਏ ਤੇ ਹੁਣ ਇਹਨਾਂ ਦਾ ਵੀ ਸੌਦਾ ਚੱਲੀ ਜਾਂਦਾ। ਤੇ ਬਾਈ ਪਹੁੰਚਿਆ ਕਰੋ ਸਾਰੇ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਮੇਲੇ 'ਚ।